ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Savera news. 2023 ਦੇ ਵਿੱਚ ਵੀ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਜੇ ਕਿਤੇ 2025 ਹੋਇਆ ਤੇ ਤਾਂ ਵੀ ਬੜਾ ਲੋਕਾਂ ਦਾ ਨੁਕਸਾਨ ਹੋਇਆ, ਚਾਹੇ ਜ਼ਿਮੀਂਦਾਰ ਆ, ਚਾਹੇ ਹੋਰ ਫਸਲਾਂ ਜਿੰਨੀਆਂ ਵੀ ਆ। ਪਰ ਉਹਦੇ ਵਿੱਚ ਲੋਕਾਂ ਦੀ ਰਾਜਨੀਤਿਕ ਬਹੁਤ ਸਾਹਮਣੇ ਆਉਂਦੀ ਆ। ਜੇ ਕਿਸੇ ਦਾ ਕੋਈ ਨੁਕਸਾਨ ਹੁੰਦਾ, ਦੂਸਰਾ ਬੰਦਾ ਕਹਿੰਦਾ ਨਹੀਂ, ਇਹਨੂੰ ਨਹੀਂ ਮਿਲਣਾ ਚਾਹੀਦਾ, ਹਾਂਜੀ, ਉਹਦੇ ਉਲਟੀ ਕੋ ਬੋਲ ਜਾਂਦੇ ਵੀ ਨਹੀਂ ਜੀ ਇਹ। ਪਰ ਮੈਂ ਕਹਿੰਦਾ ਵੀ ਉਹ ਲੋਕਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਆ, ਜਦੋਂ ਦੂਜੇ ਦਾ ਅਸੀਂ ਤਮਾਸ਼ਾ ਦੇਖਦੇ ਆ ਤੇ ਕੱਲ੍ਹ ਨੂੰ ਸਾਡੀ ਵਾਰੀ ਵੀ ਆ ਸਕਦੀ ਆ। ਜੇ ਅਸੀਂ ਕਿਸੇ ਦੇ ਹੱਸਾਂਗੇ, ਜੇ ਕਿਤੇ ਹੱਸਾਂਗੇ ਤੇ ਸਾਡੇ ਤੇ ਵੀ ਹੱਸਦੇ ਆ। ਉਹੀ ਇੱਕ ਮਾਮਲਾ ਇੱਕ ਕਿਸੇ ਨਿੱਜੀ ਪਿੰਡ ਦਾ ਆਇਆ ਆ ਤੇ ਜ਼ਿਮੀਂਦਾਰ ਵੱਲੋਂ ਇਹ ਗੱਲ ਕਹੀ ਆ, ਉਹਨਾਂ ਨੇ ਅਮਰੂਦਾਂ ਦਾ ਬਾਗ ਲਾਇਆ, ਪਰ ਪਿੰਡ ਦੇ ਕੋਈ ਸ਼ਰਾਰਤੀ ਅਨਸਰ ਉਹਨਾਂ ਵੱਲੋਂ ਇਹ ਗੱਲ ਕਹੀ ਆ ਵੀ ਸਾਡੇ ਪਿੰਡ ਦਾ ਕੋਈ ਵੀ ਨੁਕਸਾਨ ਨਹੀਂ ਆਇਆ। ਤੇ ਤੁਹਾਨੂੰ ਇੱਕ ਵਾਰ ਤਸਵੀਰਾਂ ਅਸੀਂ ਸਾਂਝੀਆਂ ਕਰ ਦਈਏ। ਦੇਖੋ, ਅਮਰੂਦਾਂ ਦਾ ਬਾਗ ਆ, ਅੱਜ ਕੱਲ੍ਹ ਸੀਜ਼ਨ ਆ ਤੇ ਸਿਆਲਾਂ ਦੇ ਵਿੱਚ ਵੀ ਆ। ਇਹ ਘੱਟੋ ਘੱਟ ਵੀ ਇਹ ਅਮਰੂਦ ਦੇ ਜਿਹੜੇ ਬੂਟੇ ਲੱਗੇ ਆ ਤੇ 1500-1600 ਬੂਟੇ ਲੱਗੇ ਆ। ਹਾਂਜੀ, ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹਦਾ ਨੁਕਸਾਨ ਵੀ 4-5 ਲੱਖ ਦਾ ਹੋਇਆ। ਜਿਹੜੇ ਬੰਦੇ ਨੂੰ ਠੇਕਾ ਦਿੱਤਾ, ਉਹ ਠੇਕਾ ਛੱਡ ਕੇ ਦੌੜ ਗਿਆ। ਉਹ ਠੇਕਾ ਛੱਡ ਕੇ ਤਾਂ ਦੌੜਿਆ ਕਿਉਂਕਿ ਅਮਰੂਦਾਂ ਦਾ ਹੋ ਗਿਆ ਨੁਕਸਾਨ। ਅਸੀਂ ਤੁਹਾਨੂੰ ਇੱਕ ਦੋ ਅਮਰੂਦ ਵੀ ਦੱਸੇ ਆ, ਤੁਹਾਡੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ, ਉਹ ਜਿਹੜੇ ਬਿਲਕੁਲ ਵਿੱਚ ਪੋਲੇ ਹੋ ਚੁੱਕੇ ਆ। ਜੇ ਤੁਹਾਨੂੰ ਅਸੀਂ ਤਸਵੀਰਾਂ ਦੱਸ ਦਈਏ, ਆਹ ਦੇਖੋ ਅਮਰੂਦ, ਇਹ ਬਿਲਕੁਲ ਖਰਾਬ ਹੋ ਚੁੱਕਿਆ ਹੈ, ਇਹਦੇ ਵਿੱਚ ਸੁੰਡੀਆਂ ਪੈ ਗਈਆਂ ਆ। ਆਹ ਦੇਖੋ, ਇਹ 'ਚ ਸੁੰਡੀਆਂ ਪੈ ਗਈਆਂ, ਕਿਉਂਕਿ ਜੇ ਇਸ ਬੰਦੇ ਨੇ ਵੀ ਠੇਕੇਦਾਰ ਨੇ ਠੇਕਾ ਲੈਣਾ ਆ, ਉਹਨੂੰ ਜੇ ਨਾ ਕੋਈ ਚੀਜ਼ ਮਿਲੇ ਤੇ ਉਹ ਨਹੀਂ ਠੇਕਾ ਦੇ ਸਕਦਾ। ਤੇ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਆਹ ਦੇਖੋ ਅਮਰੂਦਾਂ ਦੇ ਵਿੱਚ। ਪਰ ਜਿਹੜਾ ਵਿਅਕਤੀ ਜ਼ਿਮੀਂਦਾਰ ਆ, ਉਹਨੂੰ ਬੜਾ ਲਾਸ ਹੋਇਆ। ਪਰ ਵੱਡੀ ਦੁੱਖ ਦੀ ਗੱਲ ਉਦੋਂ ਹੁੰਦੀ ਆ ਜਦੋਂ ਕੋਈ ਪਿੰਡ ਦਾ ਵਿਅਕਤੀ ਆਖਿਆ ਤੇ ਵੀ ਕੋਈ ਵੀ ਨੁਕਸਾਨ ਨਹੀਂ ਹੋਇਆ। ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਕੀ ਕਹਿਣਾ ਚਾਹੁੰਦੇ ਆ ਤੁਸੀਂ? ਕਈਆਂ ਨੇ ਤੇ ਪਿੰਡਾਂ ਵਿੱਚੋਂ ਇਹ ਵੀ ਗੱਲ ਕਹੀ ਆ ਕਿ ਕੋਈ ਵੀ ਨੁਕਸਾਨ ਨਹੀਂ ਹੋਇਆ, ਪਰ ਤਸਵੀਰਾਂ ਵਿੱਚ ਤੁਹਾਨੂੰ ਦੱਸਿਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ?
ਮੇਰਾ ਕੁਲਦੀਪ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਸਾਰੇ ਪਿੰਡ ਵਾਲੇ ਅੱਜ ਇਕੱਠੇ ਹੋਏ ਇੱਥੇ?
ਪਿੰਡ ਵਾਲਿਆਂ ਨੂੰ ਮੈਂ ਇਹੀ ਸਾਬਤ ਕਰਨਾ ਦੱਸਣਾ ਚਾਹੁੰਦਾ ਵੀ ਨੁਕਸਾਨ ਹੋਇਆ ਜਾਂ ਨਹੀਂ ਹੋਇਆ। ਮੌਕੇ ਤੇ ਆਣ ਕੇ ਮੈਂ ਬਸ ਇਹੀ ਚਾਹੁੰਦਾ ਬਣਨਾ ਚਾਹੁੰਦਾ, ਜੋ ਸ਼ਰਾਰਤੀ ਬੰਦੇ ਹੈ ਉਹਨਾਂ ਨੂੰ ਪਤਾ ਲੱਗ ਕਿ ਝੂਠ ਕੀ ਹੈ ਤੇ ਸੱਚ ਕੀ ਹੈ। ਸਿਰਫ ਮੇਰਾ ਨਹੀਂ ਹੋਇਆ, ਹੋਰ ਵੀ ਗਾਉਂ ਵਾਸੀਆਂ ਦਾ ਬਹੁਤ ਜ਼ਿਆਦਾ ਹੋਇਆ ਨੁਕਸਾਨ। ਮੈਂ ਧੰਨਵਾਦ ਕਰਦਾ।
ਪਰ ਮੈਂ ਇਹ ਗੱਲ ਕਹਿੰਦਾ ਵੀ ਦੇਖੋ, ਨੁਕਸਾਨ ਅਸੀਂ ਦੂਜੇ ਤੇ ਹੱਸਦੇ, ਜਦੋਂ ਸਾਡੀ ਵਾਰੀ ਆਉਂਦੀ ਤੇ ਫਿਰ ਅਸੀਂ ਬਹੁਤ ਆਪ ਕਹਿੰਦੇ ਵੀ ਸਾਨੂੰ ਉਹ ਗੱਲ ਹੋ ਗਈ। ਪਰ ਐਦਾਂ ਕਹਿਣਾ ਚਾਹੀਦਾ ਜਾਂ ਨਹੀਂ ਕਹਿਣਾ ਚਾਹੀਦਾ?
ਨਹੀਂ ਕਹਿਣਾ ਚਾਹੀਦਾ ਜੀ, ਇਹ ਗੱਲ ਨਹੀਂ ਕਹਿਣੀ ਚਾਹੀਦੀ ਹੈ। ਹਰ ਬੰਦੇ ਦਾ ਟਾਈਮ ਆਉਂਦਾ, ਮਾੜਾ ਚੰਗਾ ਟਾਈਮ ਆਉਂਦਾ ਜੀ, ਇਸ ਤੋਂ ਬਚ ਕੇ ਰਹਿਣਾ ਚਾਹੀਦਾ। ਬਸ ਮੈਂ ਬਹੁਤਾ ਨਹੀਂ ਕੋਈ ਕਹਿਣਾ ਚਾਹੁੰਦਾ।
ਤੁਹਾਡਾ ਇਹ ਜਿਹੜਾ, ਹਾਂਜੀ, ਇਹ ਬੂਟਿਆਂ ਦਾ ਜਿਹੜਾ ਨੁਕਸਾਨ ਹੋਇਆ, ਕਿੰਨੇ ਕੁ ਬੂਟੇ ਲੱਗੇ ਸਰ?
ਇਹ ਜੀ 1600 ਬੂਟਾ ਆ ਤੇ 100 ਕੁ ਬੂਟਾ ਵਿੱਚ ਲੀਚੀ ਦਾ ਹੈ। ਇਹ ਕੋਈ 5 ਲੱਖ ਦਾ ਨੁਕਸਾਨ ਹੈ। ਫਲ ਦਾ ਨੁਕਸਾਨ ਹੈ, ਬੂਟੇ ਦਾ ਨੁਕਸਾਨ ਕੋਈ ਨਹੀਂ ਹੋਇਆ। ਤੇ ਜਿਹੜਾ ਅਗਲਾ ਫਲ ਸੀ, ਸਿਆਲੂ ਫਲ ਸੀ, ਉਹ ਵੀ ਨਾਲ ਖਤਮ ਹੋ ਗਿਆ।
ਜਿਹੜਾ ਅੱਗੇ ਪੈਣਾ ਸੀ।
ਜਿਹੜਾ ਅੱਗੇ ਪੈਣਾ ਸੀ ਨਾਲ।
ਤੇ ਇਦਾਂ ਜਿੱਦਾਂ ਤੁਸੀਂ ਜ਼ਿਮੀਂਦਾਰਾਂ ਵੱਲੋਂ ਕੋਈ, ਇਹ ਕੀ ਕਹਿੰਦੇ, ਇੰਸ਼ੋਰੈਂਸ ਕਰਾਈ ਜਾਂਦੀ ਆ, ਕੁਛ ਕਰਾਇਆ ਇਦਾਂ ਜਾਂ ਤੁਹਾਨੂੰ ਮਿਲੇ?
ਨਹੀਂ, ਅਸੀਂ ਕੁਛ ਨਹੀਂ ਕਰਾਇਆ ਜੀ ਇੰਸ਼ੋਰੈਂਸ।
ਇੰਸ਼ੋਰੈਂਸ ਕੁਛ ਤੇ ਇਹ ਹਾਂਜੀ, ਇਹ ਫਿਰ ਲੋਸ ਹੋ ਗਿਆ।
ਇਹ ਲੋਸ ਹੋ ਗਿਆ ਜੀ। ਇਹ ਤੇ ਗਰਦਾਵਰੀ ਹੋਏਗੀ, ਗਰਦਾਵਰੀ ਵਿੱਚ ਫਿਰ ਹੈ ਵੀ ਜੇ ਸਰਕਾਰ ਕੁਛ ਦੇ ਸਕੇ।
ਜਿੱਦਾਂ ਬੰਦੇ ਨੇ ਫਸਲ ਲਾਈ ਹੁੰਦੀ ਤੇ 100 ਆਸਾਂ ਹੁੰਦੀਆਂ, ਮੈਂ ਹਾਂਜੀ ਮੇਰੇ ਕੋਲ ਆਹ ਪੈਸੇ ਆਉਣੇ, ਮੈਂ ਇੱਥੇ ਲਾਵਾਂਗੇ, ਇੱਥੇ ਲਾਵਾਂ, ਫਿਰ ਤਾਂ ਬੜਾ ਮਨ ਟੁੱਟ ਗਿਆ।
ਉਹਦਾ ਮਨ ਤਾਂ ਹਰ ਬੰਦੇ ਦਾ ਦੁਖੀ ਹੁੰਦਾ ਜੀ, ਸੋਚਦਾ ਬੰਦਾ ਕੁਝ ਹੈ, ਬਣਦਾ ਕੁਝ ਹੈ। ਤੇ ਹੁਣ ਕੀ ਕਰਨਾ ਜੀ, ਘਬਰਾ ਕੇ ਕੀ ਕਰ ਵੀ ਕੀ ਸਕਦੇ ਹਾਂ। ਪਰ ਮੈਂ ਸ਼ਰਾਰਤੀ ਬੰਦਿਆਂ ਤੋਂ ਬਚਣਾ ਚਾਹੁੰਦਾ ਕਿ ਇੱਦਾਂ ਦੀ ਹਵਾ ਨਾ ਲਓ।
ਉਹ ਸ਼ਰਾਰਤੀ ਬੰਦੇ ਆਪਣੇ ਇੱਥੋਂ ਪਿੰਡ ਦੇ ਜਾਂ ਬਾਹਰ?
ਜੀ, ਸਨਿਆਲਾ ਦੀ ਪੰਚਾਇਤ ਹੈ ਜੀ ਟੋਟਲ।
ਸਾਰੀ ਪੰਚਾਇਤ?
ਹਾਂ, ਜਿਹੜੀ ਨਵੀਂ ਜੀ ਅਸੀਂ ਸਰਬਸੰਮਤੀ ਨਾਲ ਬਣਾਈ ਸੀਗੀ ਕਿ ਤੁਸੀਂ ਸ਼ਾਂਤੀ ਵਾਲੇ ਕੰਮ ਕਰਿਓ, ਉਹ ਪੰਗਿਆਂ ਵਾਲੇ ਕੰਮ ਲੈਂਦੇ ਆ ਜੀ, ਨਵੇਂ ਤੋਂ ਨਵਾਂ ਆਪਣਾ ਕਾਨੂੰਨ ਬਣਾ ਲੈਂਦੇ ਆ।
ਨਹੀਂ, ਇੱਥੋਂ ਲੰਘ ਕੇ ਵੀ ਜਾਂਦੇ ਹੋਣੇ?
ਡੇਲੀ ਜੀ ਉਹਨਾਂ ਦੀ ਜ਼ਮੀਨਾਂ ਕਿਸੇ ਨਾਲ ਉਹਨਾਂ ਦੀ ਜ਼ਮੀਨਾਂ ਵੀ ਹੈਗੀਆਂ।
ਤੇ ਫਿਰ ਉਹਨਾਂ ਦੀ ਅੱਖਾਂ ਨਹੀਂ ਤੇ ਫਿਰ ਦੇਖਦੇ ਵੀ?
ਮੈਂ ਬੁਲਾਇਆ ਵੀ ਜੀ ਉਹਨਾਂ ਨੂੰ, ਇੱਥੇ ਆਓ ਵੀ ਮੌਕਾ ਦੇਖੋ ਵੀ ਕੀ ਸੱਚ ਤੇ ਕੀ ਝੂਠ ਹੈ, ਤੁਸੀਂ ਦੱਸੋ ਆਣ ਕੇ। ਉਹਨਾਂ ਤੋਂ ਇੱਕ ਵੀ ਬੰਦਾ ਨਹੀਂ ਪੰਚਾਇਤ ਦਾ ਪਹੁੰਚਿਆ। ਤੇ ਮੇਰੇ ਨਾਲ ਪਿੰਡ ਦਾ ਦੇਖੋ ਸਾਰੇ ਕਿੰਨਾ ਇਲਾਕਾ ਜੀ, ਕਿਸੇ ਬੰਦੇ ਨੂੰ ਇਹ ਸਾਬਕਾ ਸਰਪੰਚ ਨਾਲ ਕਰੋ ਗੱਲ, ਕੀ ਅਸਲੀਅਤ, ਕੀ ਸੱਚ ਹੈ, ਕੀ ਝੂਠ ਹੈ।
ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਵੀ?
ਮੈਂ ਕਿਸ਼ਨਪਾਲ ਸਿੰਘ, ਐਕਸ ਸਰਪੰਚ ਸਨਿਆਲ ਤੋਂ ਹਾਂ ਜੀ। ਸਾਰਿਆਂ ਨਾਲੋਂ ਦੁੱਖ ਦੀ ਗੱਲ ਤੇ ਇਹ ਹੈ ਕਿ ਜਿਹੜੀ ਅਸੀਂ ਮੌਜੂਦਾ ਪੰਚਾਇਤ ਬਣਾਈ ਸੀ, ਉਹ ਪਿੰਡ ਨੇ ਸੋਚਿਆ ਸੀ ਕਿ ਪਿੰਡ ਦੇ ਭਲੇ ਵਾਲੇ ਕੰਮ ਕਰੇਗੀ, ਪਰ ਉਹਨਾਂ ਜਿਹੜੀ ਅਸੀਂ ਨਵੀਂ ਪੰਚਾਇਤ ਬਣਾਈ ਸਰਬਸੰਮਤੀ ਨਾਲ, ਉਹਨਾਂ ਨੇ ਇੰਨੀ ਕੁ ਸ਼ਰਮਨਾਕ ਘਟਨਾ ਕੀਤੀ ਕਿ 28 ਤਰੀਕ ਦੀ ਗੱਲ ਹੈ, ਉੱਪਰੋਂ ਚੱਕੀ ਦਰਿਆ 'ਚ ਪਾਣੀ ਆ ਗਿਆ। ਸਾਡੇ ਪਿੰਡ ਦੀ ਜਿੱਥੇ ਧੁੱਸੀ ਸਟਾਰਟ ਹੁੰਦੀ 01 ਤੋਂ, ਉੱਥੇ ਸਾਡੇ ਪਿੰਡ ਦਾ ਕੋਈ ਬੰਦਾ ਗਿਆ, ਉਹਦਾ ਸਾਨੂੰ ਫੋਨ ਆਇਆ ਕਿ ਉੱਥੇ ਨਾ ਧੁੱਸੀ ਬੰਨ੍ਹ ਜਿਹੜਾ ਉਹ ਟੁੱਟ ਚੱਲਿਆ। ਅਸੀਂ ਐਕਸੀਅਨ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਉਹਨਾਂ ਨੇ ਸਾਰੀ ਲੇਬਰ ਬੰਦ ਕਰਕੇ ਅੱਗਿਓਂ ਸਾਰੀ ਲੇਬਰ ਉੱਥੇ ਲਾਤੀ। ਪੂਰੇ ਜਿੰਨੇ ਪਿੰਡ ਦੇ ਜਿੰਨੇ ਵੀ ਬੰਦੇ ਹੈ ਸੀ, ਜਿਹਨਾਂ ਦੀਆਂ ਜ਼ਮੀਨਾਂ ਪੈਂਦੀਆਂ ਸੀ, ਸਾਰੇ ਉੱਧਰ ਨੂੰ ਭੱਜ ਗਏ। ਜਾ ਕੇ ਉੱਥੇ ਅਸੀਂ ਉਹਦੇ ਵਿੱਚ ਆਪਣੇ ਲੋਹੇ ਦੀਆਂ ਤਾਰਾਂ ਜਿਹੜੀਆਂ ਕਰੇਟ ਹੁੰਦੇ ਆ, ਉਹਨਾਂ ਵਿੱਚ 8 ਕਰੇਟ ਅਸੀਂ ਪਾ ਕੇ ਉੱਥੋਂ ਪਾੜ ਜਿਹੜਾ ਬੰਦ ਕੀਤਾ। ਜਦੋਂ ਅਸੀਂ ਇੱਥੇ ਆਏ ਆ ਤੇ ਇੱਥੇ ਆਣ ਕੇ ਦੇਖਿਆ ਤੇ ਪੂਰੇ ਜਿਹੜੇ ਅਮਰੂਦ ਸੀ ਇਹ ਡੁੱਬ ਚੁੱਕੇ ਸੀ। ਇਹ ਬਹੁਤ ਵੱਡਾ ਨੁਕਸਾਨ ਹੋਇਆ। ਇਹਦਾ ਨਹੀਂ ਇਕੱਲਾ ਹੋਇਆ ਜੀ, ਅਗਲੇ ਬੰਨੇ ਰਜੇਸ਼ ਕੁਮਾਰ ਹੈ ਜੀ ਮੁੰਡਾ, ਉਹਦਾ 3 ਕਿੱਲੇ ਆੜੂਆਂ ਦਾ ਉਹਨੇ ਬਾਗ ਲਾਇਆ ਸੀ, ਉਹ ਵੀ ਖਤਮ ਹੋ ਗਿਆ। ਹੋਰ ਗੰਨੇ ਦੀ ਫਸਲ, ਝੋਨੇ ਦੀ ਫਸਲ, ਸਬਜ਼ੀ ਸਾਰੀ ਮਰ ਗਈ। ਅਸੀਂ ਤੇ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜੇ ਤੁਹਾਨੂੰ ਪਿੰਡ ਨੇ ਸਰਬਸੰਮਤੀ ਨਾਲ ਸਰਪੰਚ ਬਣਾਇਆ ਤੇ ਤੁਹਾਨੂੰ ਪਿੰਡ ਦੇ ਭਲੇ ਵਾਸਤੇ ਬਣਾਇਆ ਕਿ ਜਾਂ ਤੁਹਾਨੂੰ ਪਿੰਡ ਦੇ ਉਲਟ ਖਬਰਾਂ ਲਾਉਣ ਨੂੰ ਬਣਾਇਆ? ਜੇ ਤੁਹਾਨੂੰ ਪਿੰਡ ਨੇ ਮੰਨ ਲਓ ਸਰਬਸੰਮਤੀ ਨਾਲ ਮੁਫਤ ਝੋਲੀ 'ਚ ਤੁਹਾਡੇ ਸਰਪੰਚੀ ਪਾਤੀ, ਤੇ ਇਹਦਾ ਮਤਲਬ ਇਹ ਤੇ ਨਹੀਂ ਤੁਸੀਂ ਪਿੰਡ ਨਾਲ ਜਿੱਦਾਂ ਕੱਢੋ। ਜਦੋਂ ਸਰਬਸੰਮਤੀ ਹੋ ਗਈ ਪਿੰਡ ਵਿੱਚ, ਫਿਰ ਗੱਲ ਕੋਈ ਇੱਦਾਂ ਦੀ ਹੋਣੀ ਚਾਹੀਦੀ ਨਹੀਂ। ਉਹਨਾਂ ਨੇ ਇਹਦੇ ਖਿਲਾਫ ਝੂਠਾ ਬਿਆਨ ਲਵਾਇਆ ਵੀ ਸਾਡੇ ਪਿੰਡ ਦਾ ਕੋਈ ਨੁਕਸਾਨ ਨਹੀਂ ਹੋਇਆ, ਸਾਡੇ ਪਿੰਡ ਵਿੱਚ ਕੋਈ ਪਾਣੀ ਨਹੀਂ ਵੜਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਉੱਪਰਲੇ ਬੰਨੇ ਇੱਕ ਡੇਰਾ ਆ, ਉੱਥੇ ਅੱਜ ਅਸੀਂ ਸਵੇਰ ਦੀਆਂ ਚਾਰ ਪੰਜ ਟਰਾਲੀਆਂ ਜਿਹੜੀਆਂ ਬੋਰੇ ਦੀਆਂ ਪਾਈਆਂ, ਉਹਦਾ ਰਾਹ ਰੁੜ੍ਹ ਗਿਆ, ਉਹਦੇ ਘਰ ਦਾ ਨੁਕਸਾਨ ਹੋ ਗਿਆ। ਮੇਰੇ ਪਿੰਡ ਦੇ ਤਿੰਨ ਚਾਰ ਘਰ ਆ ਜਿਹਨਾਂ ਦਾ ਲੈਂਟਰ ਡੈਮੇਜ ਹੋ ਗਿਆ, ਬਹੁਤ ਜ਼ਿਆਦਾ ਪਾਣੀ ਮਤਲਬ ਨੁਕਸਾਨ ਕੀਤਾ ਪਾਣੀ ਨੇ। ਇਹ ਜਿਹੜੀਆਂ ਗੱਲਾਂ ਇਹ ਸ਼ੋਭਦੀਆਂ ਨਹੀਂ, ਕਿਉਂਕਿ ਇਹ ਟਾਈਮ ਕਿਸੇ ਤੇ ਵੀ ਆ ਸਕਦਾ, ਕਿਉਂਕਿ ਜ਼ਿਮੀਂਦਾਰਾਂ ਨੂੰ 2023 ਦੀ ਮਾਰ ਹਜੇ ਤੱਕ ਪਈ ਸੀ, ਉਹ ਤੇ ਹਜੇ ਤੱਕ ਭੁੱਲੀ ਨਹੀਂ, ਤੇ 2025 'ਚ ਫਿਰ ਦੁਬਾਰਾ ਫਲੱਡ ਆ ਗਿਆ। ਤੇ ਇਹਨਾਂ ਲੋਕਾਂ ਨੇ ਦੇਖੋ ਕੀ ਸੋਚਿਆ, ਪਿੰਡ ਦਾ ਕੀ ਸੋਚਿਆ, ਜਿਨ੍ਹਾਂ ਲੋਕਾਂ ਦੀ ਦੇਖੋ ਸਾਡੇ ਪਿੰਡ ਦੇ ਦੀ ਸੋਚ, ਤੇ ਅਸੀਂ ਇਹਨਾਂ ਨੂੰ ਸਰਬਸੰਮਤੀ ਦੇਣੀ ਹੈ, ਤੇ ਉਹਨਾਂ ਲੋਕਾਂ ਦੀ ਸੋਚ ਦੇਖੋ, ਉਹਨਾਂ ਨੇ ਪਿੰਡ ਵਾਸਤੇ ਕੀ ਕੀਤਾ।
ਤੇ ਜੇ ਕਿਤੇ ਵੋਟਾਂ ਪੈਣ ਤੇ ਫੇਰ ਤੇ ਇੱਕ ਦੂਜੇ ਨਾਲ ਲਾਗਤਬਾਜ਼ੀ ਹੁੰਦੀ, ਕਿਉਂਕਿ ਮੈਂ ਕੀ ਕਹਿੰਦੇ ਮੈਂ ਉਹਨੂੰ ਨਹੀਂ ਬੁਲਾਉਣਾ, ਮੈਂ ਉਹਨੂੰ ਨਹੀਂ ਬੁਲਾਉਣਾ। ਪਰ ਜਦੋਂ ਸਹਿਮਤੀ ਹੁੰਦੀ, ਸਹਿਮਤੀ ਇੱਕ ਇੱਦਾਂ ਦੀ ਚੀਜ਼ ਹੁੰਦੀ ਆ ਕਿ ਸਾਰੇ ਪਿੰਡ ਦੇ ਇੱਕ ਬੰਦੇ ਨਾਲ ਸਹਿਮਤ ਆ। ਪਰ ਜਿਸ ਕੀ ਕਹਿੰਦੇ ਇੱਕ ਬੰਦੇ ਨਾਲ ਸਹਿਮਤ ਆ, ਪਰ ਉਹਨੂੰ ਵੀ ਹਾਂ ਇਹ ਗੱਲ ਸੋਚਣੀ ਚਾਹੀਦੀ ਸਾਰਿਆਂ ਦੇ ਪਿੰਡ ਵਾਸਤੇ।
ਜਿਹੜੇ ਸਾਡੇ ਪਿੰਡ ਦੇ ਕੁਝ ਸਿਆਣੇ ਬੰਦੇ ਸੀ, ਉਹਨਾਂ ਨੇ ਕਲਾ ਕਲੇਸ਼ ਮਿਟਾਉਣ ਦੀ ਖਾਤਰ, ਅਸੀਂ ਵੀ ਚਾਹੁੰਦੇ ਸੀ ਵੀ ਅਸੀਂ ਇਲੈਕਸ਼ਨ ਲੜਨਾ, ਪਰ ਉਹਨਾਂ ਨੇ ਸਾਨੂੰ ਥ੍ਰੈਟ ਕੀਤਾ ਕਿ ਨਹੀਂ, ਅਸੀਂ ਪਿੰਡ ਵਿੱਚ ਸਰਬਸੰਮਤੀ ਕਰਨੀ ਹੈ ਇਸ ਵਾਰੀ। ਸਾਨੂੰ ਉਹਨਾਂ ਨੇ ਮਜਬੂਰ ਕਰਕੇ ਬਿਠਾ ਦਿੱਤਾ, ਤੁਸੀਂ ਨਹੀਂ ਇਲੈਕਸ਼ਨ ਲੜਨਾ। ਅਸੀਂ ਵੀ ਉਹ ਚਲੋ ਸਿਆਣੇ ਬੰਦੇ ਆ ਸਾਰੇ ਪਿੰਡ ਦੇ, ਜੋ ਪਿੰਡ ਕਵੇ ਸਾਨੂੰ ਮੰਨ ਵੀ ਲੈਣਾ ਚਾਹੀਦਾ। ਚਲੋ ਅਸੀਂ ਉਹਨਾਂ ਦੀ ਗੱਲ ਮੰਨ ਲਈ। ਮੰਨਣ ਤੋਂ ਬਾਅਦ ਜਿਹੜਾ ਨਤੀਜਾ ਨਿਕਲਿਆ ਉਹ ਦੇਖੋ ਕੀ ਨਿਕਲਿਆ ਕਿ ਜਿਹੜਾ ਪਿੰਡ ਦਾ ਸਰਪੰਚ ਹੈ ਉਹ ਸਾਡੇ ਪਿੰਡ ਦੀ ਲੇਡੀ ਹੈ, ਸਰਪੰਚ ਪਿੰਡ ਦੀ ਲੇਡੀ ਆ, ਉਹ ਘਰ ਬੈਠੀ ਅਖਬਾਰ 'ਚ ਬਿਆਨ ਲਵਾ ਰਹੀ ਹੈ, ਉਹਦੇ ਘਰ ਵਾਲਾ ਨਾਲ ਖੜਾ ਹੋ ਕੇ ਬਿਆਨ ਲਵਾ ਰਿਹਾ ਕਿ ਸਾਡੇ ਪਿੰਡ ਕੋਈ ਪਾਣੀ ਨਹੀਂ ਆਇਆ, ਨਾ ਸਾਡੇ ਪਿੰਡ ਦਾ ਕੋਈ ਨੁਕਸਾਨ ਹੋਇਆ। ਇਹ ਜਿਹੜਾ ਬਾਗ ਇਹਨੇ 5 ਲੱਖ ਰੁਪਏ ਦਾ ਵੇਚਿਆ ਸੀ, ਇਹ ਮੁਸਲਮਾਨਾਂ ਕੋਲ ਵੇਚਿਆ ਸੀ। ਉਹ ਮੁਸਲਮਾਨ ਬਾਹਰ ਦੇ ਸੀ। ਉਹ ਜਦੋਂ ਉਹਨੇ ਦੇਖਿਆ ਪਾਣੀ ਸਾਰਾ ਬਾਗ ਡੁੱਬ ਗਿਆ, ਫਲ ਸਾਰਾ ਖਰਾਬ ਗਿਆ, ਉਹ ਭੱਜ ਗਏ। ਇਸ ਬੰਦੇ ਦਾ 5 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਹੁਣ ਜਿਹਨਾਂ ਦਾ ਆੜੂਆਂ ਦਾ ਬਾਗ ਖਤਮ ਹੋ ਗਿਆ, 3 ਸਾਲ ਦਾ ਉਹ ਬਾਗ ਸੀ, ਉਹ ਵੀ ਖਤਮ ਹੋ ਗਿਆ। ਪਾਰ ਝੋਨਾ ਆ। ਮੇਰੀ ਪਟਵਾਰੀ ਸਾਹਿਬ ਨਾਲ ਗੱਲ ਹੋਈ ਹੈ, ਕਹਿੰਦੇ ਕਿ ਜਿਹੜੀ ਤੁਹਾਡੇ ਪਿੰਡ ਦੇ ਨੇ ਖਬਰ ਲਵਾਤੀ ਹੈ, ਇਹ ਮੈਂ ਕਿੱਦਾਂ ਗਿਰਦਾਵਰੀ ਕਰਾਂਗਾ ਤੁਹਾਡੇ ਪਿੰਡ ਦੀ, ਜਦੋਂ ਪਿੰਡ ਦੇ ਸਰਪੰਚ ਹੀ ਕਹਿ ਰਿਹਾ ਕਿ ਮੇਰੇ ਪਿੰਡ ਪਾਣੀ ਨਹੀਂ ਆਇਆ, ਨਾ ਸਾਡੇ ਪਿੰਡ ਦਾ ਕੋਈ ਨੁਕਸਾਨ ਹੋਇਆ, ਜਦ ਕਿ ਸਾਡੀਆਂ ਮੋਟਰਾਂ ਡੁੱਬ ਗਈਆਂ, ਗੰਨੇ ਡੁੱਬ ਗਏ ਆ, ਕਾਫੀ ਫਸਲ ਜਿਹੜੀ ਉਹ ਬਰਬਾਦ ਹੋ ਗਈ।
ਠੀਕ ਹੈ, ਤੇ ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਦੇਖੋ ਸਰਕਾਰ ਜੇ ਉਹਨੇ ਗਲਤ ਖਬਰ ਲਾਤੀ ਹੈ ਤੇ ਸਰਕਾਰ ਇਹ ਨਾ ਕਰੇ ਕਿ ਉਹ ਜਿੱਦਾਂ ਪਟਵਾਰੀ ਸਾਹਿਬ ਨੂੰ ਕਹਿਣ ਵੀ ਨਹੀਂ, ਜੇ ਉਹਨਾਂ ਨੇ ਗਲਤ ਖਬਰ ਲਾਈ ਆ ਅਸੀਂ ਉਹਦਾ ਖੰਡਨ ਕਰਦੇ ਹਾਂ, ਤੇ ਜੋ ਵੀ ਸਾਡਾ ਨੁਕਸਾਨ ਹੋਇਆ, ਇੱਧਰ ਸਾਡੀਆਂ ਮੋਟਰਾਂ ਡੁੱਬ ਗਈਆਂ, ਜਿੱਦਾਂ ਬਾਗ ਡੁੱਬ ਗਏ ਆ, ਫਸਲਾਂ ਡੁੱਬ ਗਈਆਂ, ਇਹਨਾਂ ਦੀ ਸਪੈਸ਼ਲ ਗਿਰਦਾਵਰੀ ਕਰਕੇ ਜਿੰਨਾ ਜਿੰਨਾ ਨੁਕਸਾਨ ਹੋਇਆ ਉਹਦਾ ਹਰ ਬੰਦੇ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਭਾਵੇਂ ਇਹਨਾਂ ਦਾ ਵੀ ਹੋਇਆ ਹੋਵੇ ਜਿਹੜੇ ਖਬਰਾਂ ਲਵਾਏ ਤੇ ਇਹਨਾਂ ਨੂੰ ਵੀ ਮਿਲਣਾ ਚਾਹੀਦਾ।
ਦੇਖੋ ਜੀ, ਇੱਕ ਭਾਜੀ ਨੇ ਬਹੁਤ ਵੱਡੀ ਗੱਲ ਕਹੀ ਹੈ ਵੀ ਚਾਹੇ ਉਹਨਾਂ ਦੇ ਐਂਟੀ ਆ, ਉਹਨਾਂ ਨੇ ਕਿਹਾ ਵੀ ਸਾਡੇ ਪਿੰਡ ਦਾ ਨਹੀਂ ਨੁਕਸਾਨ ਹੋਇਆ, ਪਰ ਭਾਜੀ ਨੇ ਇਹ ਗੱਲ ਕਹੀ ਹੈ ਵੀ ਜੇ ਉਹਨਾਂ ਦਾ ਨੁਕਸਾਨ ਹੋਇਆ ਤੇ ਉਹਨਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ। ਪਰ ਅਸੀਂ ਵੀ ਤੁਹਾਨੂੰ ਇੱਕ ਜਿਹੜਾ ਬੰਦਾ ਵੀਡੀਓ ਦੇਖਦਾ ਆ, ਅਸੀਂ ਉਹਨਾਂ ਨੂੰ ਗੱਲ ਕਹਿੰਦੇ ਆ ਵੀ ਜੇ ਕਿਸੇ ਪਿੰਡ ਦੇ ਵਿੱਚ ਕਿਸੇ ਦਾ ਨੁਕਸਾਨ ਹੋਇਆ ਜ਼ਰੂਰ ਦੱਸਣਾ ਚਾਹੀਦਾ, ਪਰ ਜੇ ਕਿਤੇ ਗਲਤ ਅਸੀਂ ਕੋਈ ਲਵਾਵਾਂਗੇ ਨਾ, ਖਬਰ ਲਵਾਵਾਂਗੇ ਤੇ ਉਹਦਾ ਅਸਰ ਬਹੁਤ ਵੱਡਾ ਹੁੰਦਾ ਆ। ਉਹਦਾ ਅਸਰ ਇਹ ਹੁੰਦਾ ਵੀ ਜਿਹੜੇ ਜਿਹੜੇ ਬੰਦੇ ਗਰੀਬ ਆ ਉਹਨਾਂ ਦਾ ਨੁਕਸਾਨ ਹੋਇਆ ਪਰ ਉਹਨਾਂ ਨੂੰ ਨਹੀਂ ਕੁਝ ਮਿਲਦਾ। ਪਰ ਇਸ ਗੱਲ ਨੂੰ ਅਸੀਂ ਨਹੀਂ ਸਹਿਮਤ। ਤੁਹਾਨੂੰ ਫਿਰ ਇੱਕ ਵਾਰ ਤਸਵੀਰਾਂ ਦੱਸਦੇ, ਸਾਰੇ ਪਿੰਡ ਵਾਲੇ ਖੜੇ ਆ, ਆਪਣੇ ਕੈਮਰਾਮੈਨ ਨੂੰ ਕਹਿੰਦਾ ਇੱਕ ਵਾਰੀ ਕੈਮਰਾ ਘੁਮਾਇਆ ਜਾਵੇ ਚਾਰੇ ਪਾਸੇ। ਤੇ ਕੀ ਕਹਿੰਦੇ ਇੱਥੋਂ ਦੇ ਲੋਕ ਖੜੇ ਆ, ਉਹਨਾਂ ਦਾ ਇਹੀ ਰੋਸ ਆ ਵੀ ਆ ਜਿਹੜਾ ਅਮਰੂਦਾਂ ਦਾ ਬਾਗ ਹੈ, ਇਹ 'ਚ ਪਾਣੀ ਆ ਤੇ ਸਾਰੇ ਅਮਰੂਦ ਖਰਾਬ ਹੋ ਗਏ ਤੇ ਬਹੁਤ ਨੁਕਸਾਨ ਹੋਇਆ, ਪਰ ਕਿਸੇ ਨੇ ਨਿੱਜੀ ਬੰਦੇ ਨੇ ਉੱਥੇ ਖਬਰ ਲਵਾਤੀ ਤੇ ਸਾਡੇ ਪਿੰਡ ਦਾ ਕੋਈ ਨੁਕਸਾਨ ਨਹੀਂ ਹੋਇਆ। ਪਰ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਹਾਂਜੀ, ਹਾਂਜੀ ਭਾਈ, ਤੁਸੀਂ ਕੁਝ ਕਹਿਣਾ ਚਾਹੁੰਦੇ ਕੁਛ?
ਚਾਚਾ, ਕੁਛ ਕਹਿਣਾ ਚਾਹੁੰਦੇ?
ਕਹਿਣਾ।
ਹਾਂਜੀ।
ਜੋ ਨੁਕਸਾਨ ਹੋਇਆ ਨਾ, ਉਹ ਬਹੁਤ ਨਿੰਦਣਯੋਗ ਹੈ ਔਰ ਇੰਨਾ ਨੁਕਸਾਨ ਹੋਇਆ ਕਿ ਇੱਕ ਆਮ ਜ਼ਿਮੀਂਦਾਰ ਉਹ ਸਹਿਣ ਨਹੀਂ ਕਰ ਸਕਦਾ। ਲੋੜ ਤੋਂ ਵੱਧ ਨੁਕਸਾਨ ਹੋਇਆ, ਇਕੱਲੇ ਦਾ ਨਹੀਂ ਹੋਇਆ, ਇਸ ਪੂਰੇ ਏਰੀਏ ਦਾ ਹੋ ਗਿਆ। ਝੋਨੇ ਦੀਆਂ ਫਸਲਾਂ ਮਾਰੀਆਂ ਗਈਆਂ, ਬਾਗ ਪਿੱਛੇ ਮਾਰੇ ਗਏ, ਮੇਰੇ ਸਫੈਦੇ ਵੀ ਨਾਲ ਮਾਰੇ ਗਏ। 600 ਬੂਟਾ ਸਫੈਦੇ ਦਾ ਲਾਇਆ, ਉਹ ਵੀ ਖਤਮ ਹੋ ਗਿਆ। ਇੰਨਾ ਕੁਛ ਮੈਂ ਕਹਿਣਾ ਚਾਹੁੰਦਾ।
ਤੇ ਪਰ ਕਹਿੰਦੇ ਵੀ ਪਿੰਡ ਦੇ ਵਿੱਚ ਜਿਹਨੇ ਖਬਰ ਲਵਾਈ ਆ ਵੀ ਮੇਰਾ ਕੋਈ ਵੀ ਨੁਕਸਾਨ ਨਹੀਂ ਹੋਇਆ, ਕੀ ਕਹਿਣਾ ਚਾਹੁੰਦੇ ਇਸ ਤੇ?
ਇਹ ਤਾਂ ਬਹੁਤ ਵੱਡੀ ਗਲਤ ਗੱਲ ਹੈ। ਨੁਕਸਾਨ ਹੋਇਆ, ਨੁਕਸਾਨ ਦੀ ਭਰਪਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਉਹਨਾਂ ਦਾ ਵੀ ਹੋਇਆ, ਉਹਨਾਂ ਨੂੰ ਵੀ ਮਿਲਣੇ ਚਾਹੀਦੇ।
ਉਹਨਾਂ ਨੂੰ ਮਿਲਣੇ ਚਾਹੀਦੇ।
ਹਾਂਜੀ।
ਠੀਕ ਆ। ਹਾਂਜੀ, ਹੋਰ ਵੀ ਭਾਜੀ ਆ, ਪਿੰਡ ਵਾਲੇ ਸਾਰੇ ਇਕੱਠੇ ਹੋਏ ਆ ਅੱਜ ਉਹਨਾਂ ਦੇ। ਹਾਂਜੀ, ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹੁੰਦਾ ਜੀ ਸਰਕਾਰ ਨੂੰ, ਸੰਨ 23 ਦੇ ਵਿੱਚ ਹੜ੍ਹ ਆਇਆ ਸੀ, ਮੇਰੇ 362 ਬੂਟੇ ਆਲੂ ਬੁਖਾਰੇ ਦੇ ਵਿੱਚ ਆੜੂ ਦੇ, ਉਹ ਬਿਲਕੁਲ ਜ਼ੀਰੋ ਹੋ ਗਏ ਸੀ। ਫਿਰ ਮੈਂ ਬਾਅਦ 'ਚ ਪਪੂਲਰ ਵੀ ਮੇਰਾ ਬਿਲਕੁਲ ਜ਼ੀਰੋ ਹੋ ਗਿਆ ਸੀ। ਹੁਣ ਮੈਂ ਲਾਏ 352 ਬੂਟੇ ਆਲੂ ਬੁਖਾਰਾ, ਉਹ ਵੀ ਪੂਰੇ ਦਾ ਪੂਰਾ, ਅੱਧਾ ਸੁੱਕ ਗਿਆ, ਅੱਧਾ ਸੁੱਕਣੇ। ਅਸੀਂ ਗੌਰਮੈਂਟ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਆ ਕੇ ਮੌਕਾ ਦੇਖਿਆ ਜਾਏ, ਜਿਹੜੀ ਨਜਾਇਜ਼ ਖਬਰ ਛਪੀ ਹੈ, ਇਹਦਾ ਖੰਡਨ ਕੀਤਾ ਜਾਏ।
ਅੱਛਾ, ਜਿਹੜੀ ਖਬਰ ਗਲਤ ਲੱਗੀ ਹੈ।
ਹਾਂਜੀ, ਹਾਂਜੀ।
ਸਾਰਿਆਂ ਦਾ ਪਿੰਡ ਦੇ ਵਿੱਚ ਜਿੰਨੇ ਵੀ ਬੰਦੇ ਖੜੇ, ਉਹਨਾਂ ਦਾ ਬਹੁਤ ਵੱਡਾ ਰੋਸ ਪਾਇਆ ਗਿਆ। ਉਹਨਾਂ ਵੱਲੋਂ ਇਹ ਗੱਲ ਕਹੀ ਆ ਕਿ ਜਿਹੜੀ ਖਬਰ ਲੱਗੀ ਆ ਤੇ ਖਬਰ ਦੇ ਨਾਲ ਸਾਡਾ ਵੀ ਨੁਕਸਾਨ ਹੋਇਆ ਤੇ ਕੋਈ ਵੀ ਸਾਨੂੰ ਮੁਆਵਜ਼ਾ ਨਹੀਂ ਮਿਲਦਾ, ਪਰ ਮਿਲਣਾ ਚਾਹੀਦਾ। ਅਸੀਂ ਮੁਕੇਰੀਆਂ ਤੋਂ ਕੁਲਵਿੰਦਰ ਹੈਪੀ, Punjab Savera news.
ਇਹ ਅਮਰੂਦਾਂ ਦੇ ਬਾਗ, ਜਿਹੜੇ ਬੰਦੇ ਦੇ ਅਮਰੂਦ ਖਰਾਬ ਹੋਏ ਆ, ਇਸ ਮਾਮਲੇ ਦੇ ਵਿੱਚ ਜਦੋਂ ਅਸੀਂ ਪਿੰਡ ਦੇ ਸਨਿਆਲਾ ਦੇ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਆ, ਉਹਨਾਂ ਦਾ ਕੀ ਕਹਿਣਾ, ਦੇਖੋ ਪੂਰੀ ਵੀਡੀਓ। ਹੱਥ ਵਿੱਚ ਅਮਰੂਦ ਫੜੇ ਬੰਦੇ ਨੇ, ਹੋਇਆ ਦੇਖੋ ਕਿੰਨਾ ਨੁਕਸਾਨ।
ਕੀ ਨਾਮ?
ਇਹ ਵਿਸ਼ਨੋ ਦੇਵੀ, ਪਿੰਡ ਸਨਿਆਲ ਦੀ ਸਰਪੰਚ ਹਾਂ।
ਜੀ।
ਤੇ ਜਿਹੜੀ ਖਬਰ ਲੱਗੀ ਸੀ, ਉਹਦੇ ਬਾਰੇ ਪਿੰਡ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਤੇ ਜਿਹੜੀ ਪਾਣੀ ਦੀ ਗੱਲ ਹੈ, ਪਾਣੀ ਪਿੰਡ ਵਿੱਚ ਕਿਸੇ ਦੇ ਘਰ ਨਹੀਂ ਆਇਆ, ਉਹ ਬਿਲਕੁਲ ਠੀਕ ਹੈ। ਪਾਣੀ ਜਿਹੜਾ ਆ ਉਹ ਬਾਹਰ ਖੇਤਾਂ 'ਚ ਜ਼ਰੂਰ ਆਏ ਦਾ, ਪਰ ਜਿੱਦਾਂ ਕਿ ਮਰੂਦਾਂ ਦਾ ਬਾਗ ਹੋ ਗਿਆ, ਆੜੂਆਂ ਦਾ ਬਾਗ ਹੋ ਗਿਆ, ਗੰਨੇ ਦੀ ਫਸਲ ਹੋ ਗਈ, ਮਿਰਚਾਂ ਦੀ ਹੋ ਗਈ, ਉੱਧਰ ਨੁਕਸਾਨ ਕਾਫੀ ਹੋਏ ਦਾ। ਇਸ ਕਰਕੇ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ, ਠੀਕ ਹੈ, ਤੇ ਮੌਕੇ ਤੇ ਆ ਕੇ?
ਮੌਕੇ ਤੇ ਆ ਕੇ ਤੇ ਉਹ ਦੇਖ ਸਕਦੇ ਆ।
ਬਸ, ਧੰਨਵਾਦ।
ਧੰਨਵਾਦ।